ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਵਿੱਚੋਂ ਦੋ ਸੂਈਆਂ ਤੇ ਇੱਕ ਤੋਕੜ ਗੱਭਣ ਆ। ਸਾਰੀਆਂ ਸੂਈਆਂ ਸਵਾਈਆਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਫਿਰ ਪਸ਼ੂ ਖਰੀਦੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਠੀਕ ਠਾਕ ਜੀ।
ਠੀਕ ਠਾਕ ਚਾਹੀਦਾ ਹਰਪ੍ਰੀਤ ਜੀ।
ਘਰ ਆਏ ਯਾਤਰਾ ਫਿਰ?
ਹਾਂ, ਕਰ ਆਏ ਹਰਪ੍ਰੀਤ ਜੀ, ਕਰ ਆਏ, ਬੜੀ ਵਧੀਆ।
ਵਾਹਵਾ ਦਿਨ ਹੀ ਲਾਤੇ ਹਨਾ।
ਆ ਲਾਗੇ ਤੇਰਾਂ ਚੌਦਾਂ ਦਿਨ ਹਰਪ੍ਰੀਤ ਜੀ ਲੱਗ ਹੀ ਗਏ ਸੀ।
ਕਿੱਥੋਂ ਕਿੱਥੋਂ ਆਏ ਫਿਰ?
ਪਹਿਲਾਂ ਇੱਥੋਂ ਸਿੱਧਾ ਆਪਾਂ ਪਟਨਾ ਸਾਹਿਬ ਗਏ ਹਾਂ, ਪਟਨਾ ਸਾਹਿਬ ਹਜ਼ੂਰ ਸਾਹਿਬ ਗਏ ਹਰਪ੍ਰੀਤ ਜੀ।
ਅੱਛਾ ਅੱਛਾ, ਪਟਨਾ ਸਾਹਿਬ ਤੇ ਹਜ਼ੂਰ ਸਾਹਿਬ ਤੋਂ ਹੋ ਕੇ ਆਏ।
ਜੀ ਹਾਂ, ਹੋ ਗਏ ਹਰਪ੍ਰੀਤ ਜੀ।
ਠੀਕ ਹੈ, ਆਹੋ ਫਿਰ ਇੰਨੇ ਕੁ ਦਿਨ ਤੇ ਲੱਗ ਹੀ ਜਾਂਦੇ ਆ।
ਹਾਂਜੀ। ਹਾਂ, ਇਹਨੇ ਤਾਂ ਤੁਹਾਨੂੰ ਪਤਾ ਵੀ ਬੜੀ ਦੂਰ, ਤੁਹਾਨੂੰ ਪਤਾ ਪੈਂਡਾ ਬੜਾ ਪੈ ਜਾਂਦਾ।
ਹਾਂਜੀ ਹਾਂਜੀ, ਚਲੋ ਜਾਣਾ ਵੀ ਚਾਹੀਦਾ ਹੈ, ਕੰਮ ਕਾਰ ਤੇ ਚਲੋ ਚੱਲਦੇ ਰਹਿੰਦੇ।
ਹਾਂਜੀ ਹਾਂਜੀ। ਆਹ ਨਹੀਂ ਜਾਣਾ ਚਾਹੀਦਾ, ਕੰਮ ਕਰਦੇ ਹਰਪ੍ਰੀਤ ਜੀ ਮੁੱਕਣੇ ਨਹੀਂ ਆਪਣੇ।
ਹਾਂਜੀ ਹਾਂਜੀ।
ਹਾਂ, ਆਹ ਗੱਲ ਹੈ ਨਾ।
ਤੇ ਅੱਜ ਮੱਝਾਂ ਹੀ ਆ ਤਿੰਨ?
ਅੱਜ ਹਰਪ੍ਰੀਤ ਜੀ ਮੱਝਾਂ ਹੀ ਆ ਤਿੰਨ।
ਠੀਕ ਹੈ, ਇੱਕ ਤੋਕੜ ਗੱਭਣ ਤੇ ਦੋ ਸੂਈਆਂ ਵਾ ਹਨਾ।
ਹਾਂਜੀ। ਦੋ ਸੂਈਆਂ ਸੱਜਣਾ ਹਰਪ੍ਰੀਤ ਜੀ।
ਤੇ ਆਹ ਬੱਚਾ, ਇਹਦਾ ਬੱਚਾ ਨਹੀਂ ਹੈਗਾ?
ਇਹਦਾ ਬੱਚਾ ਹਰਪ੍ਰੀਤ ਜੀ ਪਰਸੋਂ ਮਰਿਆ, ਇਹ ਅਜੇ ਮੈਲਾ ਮਾਰਨ ਡਈ ਜੇ ਝੋਟੀ।
ਅੱਛਾ।
ਇਹ ਟਾਈਮ ਇਹ ਥੱਲੇ ਨੌ ਕਿਲੋ ਦੁੱਧ ਜੇ ਤੇ ਪੰਦਰਾਂ ਸੋਲਾਂ ਦਿਨਾਂ ਦੀ ਸਾਰੀ ਸੂਈ ਜੇ।
ਅੱਛਾ। ਅੱਛਾ, ਬੱਚਾ ਨਹੀਂ ਹੈਗਾ ਹੁਣ ਇਹਦਾ।
ਹਾਂਜੀ ਹਾਂਜੀ।
ਕਿੰਨਾ, ਨੌ ਕਿੱਲੋ ਦੁੱਧ ਆ ਨਾ?
ਨੌ ਕਿਲੋ ਦੁੱਧ ਹਰਪ੍ਰੀਤ ਜੀ ਦਾ ਮਰਜ਼ੀ ਮੁੱਲ ਹੈਗਾ ਜੋ ਗੱਲ ਆ ਜੀ।
ਤੋਰੋ ਫਿਰ ਇੱਕ ਵਾਰੀ ਨੂੰ। ਬਾਕੀ ਕੱਦ ਦਾ ਜਿਸ ਤਰ੍ਹਾਂ ਆਮ ਆਪਣੇ ਘਰਾਂ 'ਚ ਮੱਝਾਂ ਹੁੰਦੀਆਂ ਵਾ, ਉੱਡਾ ਗਿਆ, ਬਹੁਤਾ ਜ਼ਿਆਦਾ ਉੱਚਾ ਨਹੀਂ ਕਹਿ ਸਕਦੇ।
ਚੰਗੀ ਝੋਟੀ ਹੈ ਵੀ, ਜਿੰਨੀ ਹੈਗੀ ਲੰਮੀ ਬੜੀ।
ਬਾਕੀ ਥੋੜ੍ਹਾ ਡਰਦੀ ਡਰਦੀ ਆ ਸਾਡੇ ਤੋਂ। ਤੇ ਥਾਣੇ ਦੇ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ। ਤੇ ਇਹਦਾ ਫਿਰ ਮੁੱਲ?
ਮੁੱਲ ਤੇ ਹਰਪ੍ਰੀਤ ਜੀ ਲਈ ਤੇ ਬੜੀ ਮਹਿੰਗੀ ਸੀ ਤੇ ਬੱਚਾ ਮਾਂ ਜੋ ਤੈਨੂੰ ਪਤਾ ਡਾਊਨ ਹੀ ਦੇਣੀ ਪੈਣੀ, ਪੈਂਹਠ ਦੀ ਦੇ ਦਈਏ।
ਹਾਂਜੀ, ਕਰ ਦੋ ਛੋਟ ਛਾਟ ਵਿੱਚ ਹੋਰ।
ਦੱਸ ਦਿਓ ਹਰਪ੍ਰੀਤ ਜੀ ਤੁਸੀਂ।
ਬਾਹਠ ਦੀ ਦੇ ਦਈਏ,
ਬਾਹਠ ਦੀ ਨਾ ਦਈਏ ਹਰਪ੍ਰੀਤ ਜੀ।
ਸੱਠ ਦੀ ਦੇ ਦਈਏ ਫਿਰ।
ਇਹ ਆਪਾਂ ਹਰਪ੍ਰੀਤ ਜੀ ਹੋਰ ਮਾਣ ਤਾਨ ਕਰ ਦਿੰਦੇ ਹਾਂ।
ਕਿੰਨੇ ਦੀ?
ਇਹ ਆਪਾਂ ਹਾਂ ਨਾ ਹਰਪ੍ਰੀਤ ਸਤਵੰਜਾ ਹਜ਼ਾਰ ਦੀ ਦੇਵਾਂਗੇ।
ਅੱਛਾ, ਸਤਵੰਜਾ ਹਜ਼ਾਰ ਦੀ।
ਸਤਵੰਜਾ ਹਜ਼ਾਰ ਦੀ ਛੋੜ ਹੀ ਹੁਣ ਕਰਾਂਗੇ।
ਠੀਕ ਹੈ।
ਝੋਟੀ ਵੀ ਚੰਗੀ ਆ, ਤਾਜ਼ੀ ਸੂਈ ਆ, ਨੌ ਕਿਲੋ ਦੁੱਧ, ਦੋ ਤਿੰਨ ਡੰਗ ਜਿੱਦਾਂ ਮਰਜ਼ੀ ਮੇਰੇ ਕੋਲ ਚੁੱਕ ਲੈ
ਅੱਛਾ, ਨੌ ਦੁੱਧ ਹੁਣ ਤੇ ਚਲੋ ਦੁੱਧ ਦੇ ਸਿਰ ਤੇ ਜਾਣੀ ਆ, ਸੂਈ ਨੂੰ ਚਲੋ ਜਿੰਨਾ ਵੀ ਟਾਈਮ ਹੋ ਗਿਆ ਹੋਵੇ,
ਦੋ ਤੇ ਦੇ ਹਰਪ੍ਰੀਤ ਜੀ। ਬੱਚਾ ਹੁੰਦਾ ਤੁਸੀਂ ਆਪ ਸੁਣਾ ਫਿਰ ਸੱਤਰ ਪਝੱਤਰ ਹਜ਼ਾਰ ਦੀ ਝੋਟੀ ਹੈਗੀ ਆਹ ਗੱਲ ਲੈ ਜੇ ਲੈ ਜੀ, ਚੰਗੀ ਝੋਟੀ ਹਰਪ੍ਰੀਤ ਜੀ।
ਹਾਂਜੀ ਹਾਂਜੀ, ਇਹ ਆ ਵੀ ਦੁੱਧ ਕੋਈ ਨੌ ਕਿੱਲੋ ਚੋ ਕੇ ਲੈ ਜੇ ਹਨਾ। ਤੇ ਆਹ ਤੋਕੜ ਗੱਭਣ ਜੇ,
ਇਹ ਤੋਕੜ ਗੱਭਣ ਵੱਡੀ ਮੱਝ ਹਰਪ੍ਰੀਤ ਜੀ। ਇਹ
ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਚੌਵਾਂ ਮਹੀਨੇ ਦੇ ਉੱਤੇ ਹਰਪ੍ਰੀਤ ਜੀ, ਚੌਵਾਂ ਮਹੀਨੇ ਦੀ ਗਰੰਟੀ ਹੋਊ ਸਾਡੀ।
ਅੱਛਾ, ਚੈੱਕ ਕਰਾਈ ਤੁਸੀਂ ਘਰੇ ਆਪ?
ਚੈੱਕ ਹਾਂ ਚੈੱਕ ਕਰਾਈਆਂ ਕੱਲ੍ਹ ਕੇ ਚੈੱਕ ਕਰਾਈ ਹਰਪ੍ਰੀਤ ਜੀ ਆਪਾਂ ਨੇ।
ਅੱਛਾ, ਤੇ ਦੁੱਧ ਕਿੰਨਾ ਇਹਦੇ ਕੋਲ?
ਹਾਂ, ਸੱਜੇ ਦੁੱਧ ਹਰਪ੍ਰੀਤ ਜੀ ਘਰ ਵਾਲਿਆਂ ਦੇ ਵੀ ਪੰਦਰਾਂ ਸੋਲਾਂ ਕਿਲੋ ਦਿੰਦੀ ਵੱਡੀ ਮੱਝ ਆ। ਹੁਣ ਦੁੱਧ ਦੇ ਥੱਲੇ ਸੱਤ ਕਿਲੋ ਤਿਆਰ ਹੋਊਗਾ, ਜਿੱਦਾਂ ਮਰਜ਼ੀ ਵੀਰ ਭਰਾ ਚੋ ਕੇ ਲੈ ਜਾਏ ਮੇਰੇ ਕੋਲ
ਤੋਰੋ ਫਿਰ ਇੱਕ ਵਾਰੀ। ਬਾਕੀ ਇਹ ਵੀ ਜਿਹੜਾ ਤੋਕੜ ਪਸ਼ੂ ਹੁੰਦਾ ਵਾ, ਜਾ ਕੇ ਕਈ ਵਾਰੀ ਦੁੱਧ ਦਾ ਫਰਕ ਪਾ ਜਾਂਦਾ ਵਾ, ਅਗਲੇ ਦੇ ਘਰੇ ਤਸੱਲੀ ਕਰਕੇ ਖੜਿਆ ਕਰੋ।
ਪਾ ਜਾਂਦਾ।
ਕਈ ਵਾਰੀ ਮਿਲਦੀਆਂ ਵਾ, ਕਈ ਵਾਰੀ ਨਹੀਂ ਮਿਲਦੀਆਂ। ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਚੰਗਾ ਆ, ਪਿੱਠ ਪੁੜੇ ਦੀ ਚੰਗੀ ਆ। ਇਹਨੇ ਚਲੋ ਹੁਣ ਵੀ ਦੁੱਧ ਦੇਈ ਜਾਣਾ ਵਾ ਤੇ ਗਾਂਹ ਗਰਮੀਆਂ 'ਚ ਫੇਰ ਇਹਨੇ ਸੱਜਰ ਹੋ ਜਾਣਾ। ਇਹਦੇ ਥਣ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ। ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਹਰਪ੍ਰੀਤ ਚੰਗੇ ਘਰੋਂ ਆਈ, ਚੰਗੇ ਰਿਕਾਰਡ ਵਾਲੀ ਦੁੱਧ, ਉਹਨਾਂ ਨੇ ਕਿਹਾ ਵੀ ਚੰਗਾ ਦੁੱਧ ਭਰਦੀ ਆ।
ਅੱਛਾ, ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਹਾਂ, ਮੁੱਲ ਹਰਪ੍ਰੀਤ ਜੀ ਇਹਦਾ ਪੈਂਹਠ ਹਜ਼ਾਰ ਨਾਲ ਕਰ ਲਈਏ।
ਪੈਂਹਠ ਨਾ ਕਰੀਏ, ਸੱਠ 'ਚ ਛੋਟ ਕਰੋ, ਕਿੰਨੀ ਕਰਨੀ ਜੀ?
ਦੱਸ ਦਿਓ ਹਰਪ੍ਰੀਤ, ਤੁਸੀਂ ਦੱਸ ਦਿਓ, ਤੁਸੀਂ ਕਰਾ ਲਓ ਜੋ ਕਰਾਉਣੀ।
ਕਰ ਦਿਓ ਆਪ ਹੀ,
ਸਾਢੇ ਜੋੜ ਕਰ ਦਈਏ।
ਸੱਠ 'ਚੋਂ ਕਰੀਏ ਕਿ
ਹਾਂ, ਫੇਰ ਬੜਾ ਥੱਲੇ ਚੱਲ ਜਾਣਾ ਕੰਮ ਤੇ।
ਕੋਈ ਨਹੀਂ, ਜਾਣ ਦੋ ਥੱਲੇ।
ਇਹ ਫਿਰ ਹਰਪ੍ਰੀਤ ਜੀ ਆਪਾਂ ਵੀ ਇਹ ਵੀ ਸਤਵੰਜਾ ਹੀ ਦੇ ਦਾਂਗੇ, ਇਹ ਵੀ ਸਤਵੰਜਾ ਦੇ, ਸਤਵੰਜਾ ਹੀ ਦੇ ਦਾਂਗੇ।
ਅੱਛਾ, ਇਹ ਵੀ ਸਤਵੰਜਾ ਦੀ। ਠੀਕ ਹੈ ਜੀ।
ਹਾਂ,
ਤੇ ਹੁਣ ਆਹ ਜਿਹੜੀ ਮੱਝ ਜੇ, ਇਹਦਾ ਬੱਚਾ ਮਰ ਗਿਆ ਜੀ।
ਇਹ ਤੇ ਹਰ ਬੱਚਾ ਵੀ ਮਰ ਗਿਆ ਠੰਡ ਨਾਲ, ਕੱਟਾ ਸੀ ਵੀਹਾਂ ਕੁ ਦਿਨਾਂ ਬਾਈਆਂ ਦਾ।
ਆਹ ਕੱਟਾ ਆਪਣੀ ਸਮਝਣਾ ਕੋਈ ਲਾ ਲੇ ਕਿੰਨੇ ਕੁ ਚਿਰ ਦਾ ਸੀ, ਤੁਹਾਡੇ ਸਾਹਮਣੇ ਹੀ ਆ, ਉੱਥੇ ਹੀ ਆਕੜ ਗਿਆ ਵਾ।
ਹਾਂਜੀ,
ਆਹ ਹਵਾਨਾ ਇਹਦਾ ਦੇਖ ਸਕਦੇ ਆਪਾਂ। ਕਿੰਨਾ ਇਹ ਦੁੱਧ ਇਹਦੇ ਕੋਲ?
ਦੁੱਧ ਹਰਪ੍ਰੀਤ ਇਹਦੇ ਥੱਲੇ ਵੀ ਹੁਣ ਨੌ ਕਿਲੋ ਹੀ ਆ।
ਅੱਛਾ,
ਹਾਂ, ਨੌ ਦਸ। ਪਤਾ ਕੀ ਗੱਲ ਹੈ, ਗੜੇ ਗੁੜੇ ਤੁਹਾਨੂੰ ਪਤਾ ਪਏ ਸ਼ਟਾਲਾ।
ਗੜੇ ਵਾਹਵਾ ਪੈ ਗਏ ਇੱਧਰ ਹਨਾ।
ਮੈਂ ਨਾ ਹਰਪ੍ਰੀਤ ਜੀ ਸਾਡਾ ਚੈਨਪੁਰ ਪ੍ਰਾਹੁਣਾ ਸਾਡਾ ਜੀ, ਨੌ ਕਿੱਲੇ ਮੰਨ ਲਓ ਵੀ ਜ਼ਮੀਨ ਆ ਆਪਣੀ, ਤੇ ਉਹ ਗੜੇ ਰਸ਼ ਜੀ ਮੈਂ ਕੱਲ੍ਹ ਵੇਖਿਆ ਨੌ ਕਣਕ ਸਾਰੀ ਝੜ ਗਈ ਆ।
ਹਾਂਜੀ। ਅੱਛਾ।
ਨੌਵਾਂ ਕਿੱਲਿਆਂ 'ਚ ਨੌ ਕਿੱਲੋ ਵੀ ਨਹੀਂ ਦਾਣੇ ਨਿਕਲ ਸਕਦੇ।
ਅੱਛਾ,
ਆਹੋ, ਸਾਲ ਏਡੀ ਸਮਾਂ ਮਾਰ ਹੋਈ ਯਾਰ ਕੀ ਜ਼ਿਆਦਾ ਹੀ ਹੋ ਗਿਆ,
ਯਾਰ ਜ਼ਿਆਦਾ ਹੀ ਇੱਧਰ ਹੈ, ਮਤਲਬ ਇਹ ਸਾਰਾ ਇਹ ਤੋਂ ਜਿਸ ਤਰ੍ਹਾਂ ਮਸ਼ੀਨ ਨਾਲ ਵੱਢੀ ਹੁੰਦੀ ਹੈ, ਇਹੋ ਜਿਹੀ ਕਈਆਂ ਜਗ੍ਹਾ ਤੇ ਕਣਕ ਹੋ ਗਈ ਹੈ।
ਇਹੋ ਜਿਹੀ ਹੋ ਗਈ ਹਰਪ੍ਰੀਤ ਜੀ। ਤੇ ਹੁਣ ਗੜੇ ਪਏ ਤਾਂ ਸ਼ਟਾਲਾ ਹੁਣ ਆਪਣਾ ਵੀ ਖਰਾਬ ਖਰੂਬ ਜਿਹਾ ਹੋ ਗਿਆ, ਤੇ ਉਹ ਤੁਹਾਡੇ ਸਾਹਮਣੇ ਡੰਗਰ ਵੀ ਅਜੇ ਭੁੱਖੇ ਆ।
ਹਾਂਜੀ ਹਾਂਜੀ ਹਾਂਜੀ।
ਆਹ ਚੱਕਰ ਹੈ ਵੀ ਜੇ ਕੋਈ ਸਾਂਭ ਵਾਲਾ ਲੈ ਜੂ ਤਾਂ ਦੁੱਧ ਦਸ ਗਿਆਰਾਂ ਕਿਲੋ ਪਾ ਜੂਗੀ, ਤੇ ਬੱਚਾ ਉਹ ਤੁਹਾਨੂੰ ਦਿਖਾਤਾ ਵੀ ਜਿੰਨੇ ਚਿਰ ਦਾ ਹੈਗਾ।
ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ। ਥਣ ਇਹਦੇ ਵੀ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ। ਲੈ ਜਾਓ ਜੀ।
ਤੇ ਇਹਦਾ ਫਿਰ ਮੁੱਲ
ਮੁੱਲ ਤੇ ਲਈ ਦਾ ਰੁਪਏ ਜੀ, ਇਹ ਵੀ ਸੱਤਰ ਹਜ਼ਾਰ ਦੀ ਹੀ।
ਉਸ ਤਰ੍ਹਾਂ ਥਾਂ ਥੁਣ ਓਕੇ ਆ ਸਾਰੇ?
ਹਾਂ, ਸਾਰੇ ਗਰੰਟੀ ਥਣਾਂ ਦੀ, ਦੁੱਧ ਦੀ ਗਰੰਟੀ ਹੋਰ ਵੀ ਜੀ।
ਠੀਕ ਹੈ,
ਲਈ ਤਾਂ ਸੱਤਰ ਹਜ਼ਾਰ ਦੀ, ਹੁਣ ਤੁਸੀਂ ਦੱਸ ਕਿੰਨੇ ਦੇ ਦਈਏ?
ਕਰ ਦੋ ਆਪ ਹੀ,
ਤੁਸੀਂ ਕਰ ਦਿਓ ਰੁਪਏ ਕਰਨਾ ਜੀ।
ਜਿੰਨੇ ਦੀ ਕਰਨੀ ਕਰ ਦੋ।
ਪੈਂਹਠ ਦੀ ਦੇ ਦਈਏ?
ਕਰ ਦਈਏ ਛੋਟ ਛਾਟ ਹੋਰ, ਬਾਹਠ ਦੀ ਦੇ ਦਈਏ।
ਕਰਾ ਲਓ ਜੀ। ਪੂਰੇ ਸੱਠ ਦੀ ਦੇ ਦਾਂਗੇ ਵੀਰ ਜੀ, ਪੂਰੇ ਸੱਠ ਹਜ਼ਾਰ ਦੀ ਝੋਟੀ ਦੇਵਾਂਗੇ ਜੀ, ਛੋਟ ਹੀ ਕਰਾਂਗੇ ਰੁਪਏ ਜੀ।
ਅੱਛਾ, ਇਹ ਸੱਠ ਦੀ ਦੇ ਦੋਗੇ। ਠੀਕ ਆ।
ਹਾਂਜੀ ਹਾਂਜੀ।
ਇਹ ਆ ਵੀ ਦੁੱਧ ਇਹਦਾ ਹੁਣ ਕੋਈ ਤੁਹਾਡੇ ਘਰੋਂ ਵੇਖ ਕੇ ਲਾਏ,
ਮੇਰੇ ਘਰੋਂ ਦੋ ਡੰਗ ਜਿੱਦਾਂ ਮਰਜ਼ੀ ਹਰਬੀ ਚੋ ਕੇ ਲੈ ਜੇ।
ਬੱਚਾ ਇਹਦਾ ਹੁਣ ਹੈਗਾ ਨਹੀਂ ਆ, ਦੁੱਧ ਦਾ ਵਾਧਾ ਘਾਟਾ ਵੀ ਕਰ ਸਕਦੀ।
ਹੈਗਾ ਨਹੀਂ, ਵਾਧਾ ਘਾਟਾ ਹੋ ਜਾਂਦਾ, ਪਰ ਹੈਗੀ ਠੰਡੀ ਆ।
ਤੇ ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਵੇਖ ਕੇ ਖਰੀਦ।
ਮੰਨ ਲਓ ਵੀ ਜਿੱਦਾਂ ਮਰਜ਼ੀ ਕਰ ਲਓ, ਹੈਗੀ ਠੰਡੀ ਆ। ਬਸ ਬਸ ਹਰਬੀ ਜੀ।